ਸੀਆ ਜੀਤ ਲਈਐ, ਕਹੀ ਮਾਨ ਮੇਰੀ ਬਨੀ ਬਾਤ ਤੇਰੀ। ਬਲੀ ਪਾਨ ਬਾਂਕੇ ਨਿਪਾਤੋ ਪਿਨਾਕੇ, ਸੀਆ ਜੀਤ ਆਨੋ ਹਨੋ ਸਰਬ ਦਾਨੋ। ਚਲੇ ਰਾਮ ਸੰਗੰ ਸੁਹਾਏ ਨਿਖੰਗੰ, ਭਏ ਜਾਏ ਠਾਂਡੇ ਮਹਾਮੋਦ ਬਾਢੇ। ਪੁਰੰ ਨਾਰ ਦੇਖੈ ਸਹੀ ਕਾਮ ਲੇਖੈ। ਰਿਪੰ ਸਤਰ ਜਾਣੈ। ਰਿਪੰ
ਹਾਂ।
ਪੱਪੇ ਤੇ ਟਿੱਪੀ ਧਿਆਵੇ ਪੱਪਾ ਜੀ।
ਹੈਂ?
ਪੱਪਾ ਢੱਠਾ ਹੋਇਆ।
ਆ ਪੱਪਾ ਠੀਕ ਕਰ ਲਿਆ ਜੀ, ਪੱਪਾ ਠੀਕ ਕਰਕੇ ਉੱਤੇ ਟਿੱਪੀ ਪਾ ਲਿਆ।
ਟਿੱਪੀ ਰਿਪੰ ਸਤਰ ਜਾਣੈ ਸਿੱਧੰ ਸਾਧ ਮਾਨੈ, ਸਿਸੰ ਬਾਲ ਰੂਪੰ ਲਹਿਓ ਭੂਪ ਭੂਪੰ। ਤਪਿਓ ਪੌਨਹਾਰੀ ਭਰੰ ਸ਼ਸਤਰ ਧਾਰੀ।
ਭਰੰ ਦੇ ਥੋਂ ਭਟੰ ਕਰ ਲਿਓ ਜੀ, ਰਾਰੇ ਥੋਂ ਟੈਂਕਾ।
ਭਟੰ ਸ਼ਸਤਰ ਧਾਰੀ। ਨਿਸ਼ਾ ਚੰਦ ਜਾਣਿਓ ਦਿਨੰ ਭਾਨ ਮਾਨਿਓ, ਗਣੰ ਰੁਦਰ ਰੇਖਿਓ ਸੁਰੰ ਇੰਦਰ ਦੇਖਿਓ। ਸਰੋਤੰ ਬ੍ਰਹਮ ਜਾਣਿਓ ਦਿਜੰ ਵਿਆਸ ਮਾਨਿਓ। ਹਰੀ ਵਿਸ਼ਨ ਲੇਖੇ ਸੀਆ ਰਾਮ ਦੇਖੇ। ਸੀਆ ਪੇਖ ਰਾਮੰ ਵਿਧੀ ਬਾਣ ਕਾਮੰ, ਗਿਰੀ ਝੂਮ ਭੂਮੰ ਮਦੀ ਜਾਣ ਘੂਮੰ। ਉਠੀ ਚੇਤ ਐਸੇ ਮਹਾਬੀਰ ਜੈਸੇ, ਰਹੀ ਨੈਣ ਜੋਰੰ।
ਜੋਰੀ।
ਜੋਰੀ।
ਰਹੀ ਨੈਣ ਜੋਰੀ।
ਰਹੀ ਨੈਣ ਜੋਰੀ ਸਸੰ ਜਿਉ ਚਕੋਰੀ। ਰਹੇ ਮੋਹ ਦੋਨੋਂ ਟਰੇ ਨਾਹਿ ਕੋਨੋ। ਰਹੇ ਠਾਂਡ ਐਸੇ ਰਣੰ ਵੀਰ ਜੈਸੇ, ਪਠੇ ਕੋਟ ਦੂਤੰ ਪਲੇ ਚਲੇ ਪੌਨ ਪੂਤੰ। ਕਵੰਡਾਨ ਡਾਰੇ ਨਰੇਸ਼ੋ ਦਿਖਾਰੇ। ਲਇਓ RAM ਪਾਨੰ ਭਰਿਓ ਵੀਰ ਮਾਨੰ, ਹਸਿਓ ਐਚ ਲੀਨੋ ਉਭੈ ਟੂਕ ਕੀਨੋ। ਸਭੈ ਦੇਵ ਹਰਖੇ ਘਨੰ ਪੁਰਖ ਬਰਖੇ ਪੁਹਪ ਬਰਖੇ, ਘਨੰ ਪੁਹਪ ਬਰਖੇ। ਲਜਾਨੇ ਨਰੇਸੰ ਚਲੇ ਆਪ ਦੇਸੰ, ਤਬੈ ਰਾਜ ਕੰਨਿਆ ਤਿਹੂੰ ਲੋਕ ਧੰਨਿਆ। ਧਰੇ ਫੂਲ ਮਾਲਾ ਬਰਿਓ RAM ਬਾਲਾ। ਭੁਜੰਗ ਪ੍ਰਿਆਤ ਛੰਦ। ਕਿਦੋ ਦੇਵ ਕੰਨਿਆ ਕਿਦੋ ਬਾਸਵੀ ਹੈ, ਕਿਦੋ ਜਛਨੀ ਕਿੰਨਰਨੀ ਨਾਗਨੀ ਛੈ।
ਨਾਗਨੀ ਹੈ।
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 ਕਿਦੋ ਜਛਨੀ ਕਿੰਨਰਨੀ ਨਾਗਨੀ ਹੈ, ਕਿਦੋ ਗੰਧਰਬੀ ਜੈ ਦੈਤ ਜਾ ਦੇਵਤਾ ਸੀ, ਕਿਦੋ ਸੂਰਜਾ ਸੁਧ ਸੋਧੀ ਸੁਧਾ ਸੀ, ਕਿਦੋ ਜਛ ਵਿਦਿਆ ਧਰੀ ਗੰਧਰਬੀ।
ਵਿਦਿਆ ਧਰੀ ਇਕੱਠਾ।
ਕਿਦੋਂ ਜਛ ਵਿਦਿਆ ਧਰੀ ਗੰਧਰਬੀ ਹੈ, ਕਿਦੋਂ ਰਾਗਨੀ ਭਾਗ ਪੂਰੇ ਰਚੀ ਹੈ, ਕਿਦੋਂ ਸਵਰਨ ਕੀ ਚਿੱਤਰ ਕੀ ਪੁੱਤਰ ਕਾ ਹੈ, ਕਿਦੋਂ ਕਾਮ ਕੀ ਕਾਮਨੀ ਕੀ ਪ੍ਰਭਾ ਹੈ, ਕਿਦੋਂ ਚਿੱਤਰ ਕੀ ਪੁੱਤਰ ਕਾ ਸੀ ਬਣੀ ਹੈ, ਕਿਦੋਂ ਸੰਖਨੀ ਚਿੱਤਰਨੀ ਪਦਮਨੀ ਹੈ, ਕਿਦੋਂ ਰਾਗ ਪੂਰੇ ਭਰੀ ਰਾਗਮਾਲਾ ਬਰੀ RAM ਤੈਸੀ ਸੀਆ ਆਜ ਬਾਲਾ। ਛਕੇ ਪ੍ਰੇਮ ਦੋਨੋਂ ਲਗੇ ਨੈਣ ਐਸੇ, ਮਨੋ ਫਾਦ ਫਾਂਦੈ ਮ੍ਰਿਗੀ ਰਾਜ ਜੈਸੇ।
ਬਿਦੰ ਬਾਕ ਬੈਣੀ ਕਟੰ ਦੇਸ ਛੀਣੰ, ਰੰਗੇ ਰੰਗ ਰਾਮੰ ਸੋ ਨੈਣੰ ਪ੍ਰਬੀਣੰ। ਜਿਣੀ ਰਾਮ ਸੀਤਾ ਸੁਣੀ ਸ਼ਰਵਣ ਰਾਮੰ।